ਮੇਰਾ ਨਾਮ ਦਿਤੰਦਰ ਹੈ ਨੂਰਪੁਰ ਤੋਂ ਵਾਪਸ ਆ ਰਿਹਾ ਸੀ ਗੱਡੀ ਸਨਨਲੀ ਕੰਟਰੋਲ ਤੋਂ ਬਾਹਰ ਹੋ ਗਈ ਨੂਰਪੁਰ ਦੇ ਰਹਿਣ ਵਾਲੇ ਅੰਮਰਸਰ ਦੇ ਨੂਰਪੁਰ ਕੰਮਗੇ ਮਠਾਟੇ ਕੰਗੇ ਸਿਰ ਠੀਕ ਹੈ ਵਾਪਸ ਆ ਰਹੇ ਵਾਪਸ ਆ ਰਹੇ ਕੀ ਹੋਇਆ ਮੋੜ ਤੇ ਸੀ ਗੱਡੀ ਥੋੜੀ ਜਿਹੀ ਜ਼ਿਆਦਾ ਬਾਅਦ ਸ਼ਾਇਦ ਪੂਰੀ ਕੰਟਰੋਲ ਨਹੀਂ ਹੋ پائی ਤੇ ਸਪਾਈਕਰੀ ਨਹੀਂ ਅਗਰ ਸਾਈਡ ਅਸਾਈਡ ਤੇ ਟੋਇਆ ਜਾਂ ਸੀ ਉਹ ਛੋਟੀ ਕਿੰਨੇ ਦੇ ਲੱਗੇ ਸਿਰ ਤਿੰਨ ਜਣੇ ਬਈ ਕਿੰਨੇ ਜਣੇ ਸਵਾਰ ਪੰਜ ਜਣੇ ਕੋਣ ਕੋਣ ਟੱਕ ਕੇ ਦੇਖਦੇ ਲੋਕ ਘਰ ਦੇ ਸਾਰੇ ਜੀ ਨੇ ਮੰਮੀ ਸਿਸਟਰ ਤੇ ਪਿਓ ਮੰਦ ਤਿੰਨ ਜਨ ਸਰ ਮੈਂ ਐਸਐਸ ਸੁਵਿੰਦਰ ਸਿੰਘ ਐਸਐਸਟੀ ਐਫਆਰਟੀਮ ਦਾ ਚਾਰਜ ਹਾਂ ਇਹ ਅਸੀਂ ਜਦੋਂ ਜਾਣਦੇ ਸਾਂ ਬਰਿਆਲ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵਾਲੇ ਮੌਕੇ ਤੇ ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਗਏ ਤੇ ਪੀਐਸ ਗਾਰਡ ਦੇ ਲਾਗੇ ਇੱਕ ਟੋਏ ਦੇ ਵਿੱਚ ਦੇਖਦੀ ਜਿਹਦੇ ਵਿੱਚ ਅਸੀਂ ਮੌਕੇ ਤੇ ਗਏ ਉੱਥੇ ਉੱਤਰ ਕੇ ਦੌੜ ਕੇ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ ਦੋ ਨੌਜਵਾਨ ਸਨ ਤੇ ਇੱਕ ਸਨ ਤੇ ਜਿਨ੍ਹਾਂ ਦੇ ਵਿੱਚੋਂ ਦੋਹਾਂ ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਇੱਕ ਔਰਤ ਦੀ ਵੀ ਬਾਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਗ ਦੇ ਵਿੱਚ ਇੰਜਰੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਚੱਦੀ ਗਈ ਤੇ ਉਹਨਾਂ ਦੇ ਦੋਹਾਂ ਜਣਿਆਂ ਨੂੰ ਐਂਬੂਲੈਂਸ ਨੇ ਤੇ ਤਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਰਠਾਲ ਕੇ ਤੇ ਹਸਪਤਲ ਜਿਹੜਾ ਐਡਮਿਟ ਕਰਾ ਕੇ ਆਏ ਇਹ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਇਹ ਸਰ ਨੂਰਪੁਰ ਰਹਿਮਾਚਲ ਤੋਂ ਆ ਰਹੇ ਸੀ ਤੇ ਅਮਰਸਰ ਦੇ ਨਿਵਾਸੀ ਆ ਤੇ ਅਮਰਸਰ ਜਾਣਾ ਸੀ ਇਹਨਾਂ ਤੇ